ਆਹ ਭਾਜੀ ਆਪਣਾ ਟਰੈਕਟਰ ਵਾ ਤੇ ਆਹ ਦੇਖ ਸਕਦੇ ਆ, ਕੋਈ ਇਹਦੀ ਵੱਢ ਟੁੱਕ ਨਹੀਂ ਭਾਜੀ ਨੇ ਕੀਤੀ। ਆਹ ਆਪਾਂ ਨੂੰ ਇਸੇ ਗੀਅਰ ਦੇ ਵਿੱਚ ਹੀ ਆਪਾਂ ਨੂੰ ਕਰਕੇ ਦਿੱਤਾ ਹੋਇਆ ਵਾ, ਲੋ ਹਾਈ ਮੀਡੀਅਮ ਤੇ ਦੂਜਾ ਲੋ ਹੋ ਗਿਆ, ਇੱਥੇ ਹਾਈ ਹੋ ਗਿਆ ਆਪਣਾ, ਆ ਇੱਥੇ ਦੂਆ ਪੈ ਜਾਂਦਾ ਇਹਦਾ। ਇਸੇ 'ਚ ਤਿੰਨ ਗੇਅਰ ਕੀਤੇ ਹੋਏ ਆ। ਆਹ ਆਪਣਾ ਨਾਰਮਲ ਗੇਅਰ ਜਿਹੜਾ ਹੈਗਾ ਵਾ। ਤੇ ਬਾਕੀ ਤੁਹਾਨੂੰ ਆ ਪਿੱਛੇ ਸੁਪਰ ਸੀਡਰ ਹੈਗਾ ਆਪਣਾ, ਇਹ ਤੁਹਾਨੂੰ ਅੱਜ ਇਹਦੀ ਸਾਰੀ ਵੀਡੀਓ ਵੂਡੀਓ ਸੈਂਡ ਕਰਦਾ ਮੈਂ ਭਾਜੀ, ਚੱਲਦਾ ਕਿੱਦਾਂ ਵਾ। ਇਸੇ ਗੇਅਰ 'ਚ ਆਪਾਂ ਚਲਾਵਾਂਗੇ ਇਹਨੂੰ, ਦੇਖ ਲਿਓ ਇੱਕ ਵਾਰੀ ਮੇਰਾ ਭਰਾ। ਬਾਕੀ ਸਾਰਾ ਕੁਝ ਓਕੇ ਆ, ਕੋਈ ਕਿਸੇ ਬੰਨਿਓ ਭਾਜੀ ਵੱਢ ਟੁੱਕ ਨਹੀਂ ਕਰਦਾ। ਆ ਇੱਧਰੋਂ ਵੀ ਦੇਖ ਸਕਦੇ ਆ, ਹੈ ਨਹੀਂ ਕੁਛ ਵੀ ਕਿਸੇ ਬੰਨੇ ਵੱਢ ਟੁੱਕ ਨਹੀਂ ਗੀ, ਬਹੁਤ ਸਫਾਈ ਨਾਲ ਕੰਮ ਕੀਤਾ ਹੋਇਆ।